ਹੈਲੋ।
ਹੈਲੋ।
ਹਾਂਜੀ।
ਹਾਂ ਬਈ, ਸੁਰਿੰਦਰ ਬੋਲਦਾ?
ਹਾਂਜੀ, ਬੋਲ ਰਿਹਾ ਜੀ।
ਕਾਕਾ, ਨੰਬਰ ਲੱਗ ਗਿਆ ਤੇਰਾ। ਫਟਾਫਟ ਪੈਸੇ ਇਕੱਠੇ ਕਰ ਲਾ, ਦੋ ਲੱਖ ਰੁਪਈਆ ਪਹੁੰਚਾ ਦੇ ਫਟਾਫਟ।
ਕੀ ਮਤਲਬ, ਮੈਂ ਸਮਝਿਆ ਨਹੀਂ ਜੀ।
ਕਾਕਾ, ਮਤਲਬ ਤੈਨੂੰ ਸਮਝਾ ਦਿਆਂਗੇ, ਫਟਾਫਟ ਪੈਸੇ ਇਕੱਠੇ ਕਰ। ਦੁਬਾਰਾ ਫੋਨ ਕਰਕੇ ਤੈਨੂੰ ਜਗ੍ਹਾ ਦੱਸਦੇ ਹਾਂ ਕਿੱਥੇ ਪਹੁੰਚਾਉਣੇ ਆ ਪੈਸੇ, ਇੰਤਜ਼ਾਮ ਕਰ ਲਾ।
ਮੈਨੂੰ ਲੱਗਦਾ ਤੁਸੀਂ ਗਲਤ ਨੰਬਰ ਲਾ ਲਿਆ ਜੀ।
ਸੁਰਿੰਦਰ ਹੀ ਬੋਲਦਾ ਨਾ ਤੂੰ?
ਹਾਂਜੀ ਹਾਂਜੀ, ਸੁਰਿੰਦਰ ਬੋਲ ਰਿਹਾ ਜੀ।
ਬਸ ਫਿਰ ਇੰਤਜ਼ਾਮ ਕਰ ਲਾ, ਪਤਾ ਲੱਗ ਜੂ ਤੈਨੂੰ ਅਸੀਂ ਕੌਣ ਬੋਲਦੇ ਹਾਂ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਕੀ ਹੋਇਆ? ਅੱਜ ਤੁਸੀਂ ਇੰਨੀ ਟੈਨਸ਼ਨ 'ਚ ਕਿਉਂ ਲੱਗ ਰਹੇ ਹੋ?
ਕੁਛ ਨਹੀਂ, ਤੁਹਾਡੇ ਕੰਮ ਦੀ ਗੱਲ ਨਹੀਂ ਹੈਗੀ, ਕੰਮ ਕਰ ਲਓ।
ਵੀਰੇ, ਹੁਣ ਤੁਸੀਂ ਮੈਨੂੰ ਨਹੀਂ ਦੱਸੋਗੇ? ਦੱਸੋ ਕੀ ਹੋਇਆ?
ਦੱਸਣ ਵਾਲੀ ਗੱਲ ਹੀ ਨਹੀਂ ਹੈਗੀ। ਉਹ ਕਿੱਥੇ ਆ ਨਾਲੇ ਬਾਵਾ?
ਵੀਰਾ ਤਾਂ ਆਇਆ ਨਹੀਂ ਹਜੇ।
ਆਇਆ ਨਹੀਂ?
ਨਹੀਂ।
ਫੋਨ ਵੀ ਨਹੀਂ ਆਇਆ?
ਨਾ ਉਹਨਾਂ ਦਾ ਫੋਨ ਆਇਆ ਅਤੇ ਨਾ ਵੀਰਾ ਆਇਆ।
ਯਾਰ, ਇਹਦਾ ਨਹੀਂ ਪਤਾ ਲੱਗਦਾ। ਇੰਨੀਆਂ ਛੁੱਟੀਆਂ ਕੱਟ ਕੇ ਆਇਆ, ਦੋ ਦਿਨ ਆ ਕੇ ਫੇਰ ਛੁੱਟੀ ਕਰ ਲਈ ਆ। ਨਾਲੇ ਮੈਨੂੰ ਵੀ ਨਹੀਂ ਦੱਸਿਆ ਉਹਨੇ।
ਅੱਛਾ, ਮੈਨੂੰ ਇਹ ਤਾਂ ਦੱਸੋ ਤੁਸੀਂ ਇੰਨੀ ਟੈਨਸ਼ਨ 'ਚ ਕਿਉਂ ਹੋ?
ਮੈਨੂੰ ਲੱਗਦਾ ਮੇਰੇ ਨਾਲ ਕੋਈ ਮਜ਼ਾਕ ਕਰ ਰਿਹਾ। ਮੈਨੂੰ ਅੱਜ ਇੱਕ ਕਾਲ ਆਈ, ਮੈਨੂੰ ਕਹਿੰਦਾ ਇੰਨੇ ਪੈਸੇ ਦੇ ਦਿਓ, ਨਹੀਂ ਮੈਂ ਤੁਹਾਨੂੰ ਮਾਰ ਦੂੰ।
ਵੀਰੇ, ਤੁਹਾਡੇ ਨਾਲ ਨਾ ਕਿਸੇ ਨੇ ਮਜ਼ਾਕ ਕੀਤਾ ਹੋਣਾ। ਤੁਹਾਨੂੰ ਕਿਹਨੇ ਇੱਦਾਂ ਦੀਆਂ ਧਮਕੀਆਂ ਦੇਣੀਆਂ ਵਾ?
ਰੱਬ ਕਰੇ ਮਜ਼ਾਕ ਹੀ ਹੋਵੇ।
ਨਾਲੇ ਵੀਰੇ, ਤੁਸੀਂ ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ ਅਤੇ ਤੁਹਾਡਾ ਕੌਣ ਕਰੂਗਾ?
ਤੈਨੂੰ ਪਤਾ ਨਹੀਂ ਸਿਮਰਨ, ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਆ। ਕੋਈ ਬੰਦਾ ਦੋ ਪੈਸੇ ਕਮਾ ਲੈਂਦਾ ਨਾ, ਆ ਫਿਰੌਤੀ ਵਾਲਿਆਂ ਦੀ ਕਾਲਾਂ ਆਉਣ ਲੱਗ ਜਾਂਦੀਆਂ ਨੇ। ਮੈਂ ਕਿੰਨੇ ਕੇਸ ਦੇਖੇ ਆ। ਆਹ ਦੋ ਤਿੰਨ ਦਿਨ ਪਹਿਲਾਂ ਇੱਕ ਕੇਸ ਹੋਇਆ, ਘਰ ਦੇ ਬਾਹਰ ਨਾ ਕੋਈ ਗੋਲੀਆਂ ਚਲਾ ਗਿਆ। ਕਹਿੰਦੇ ਤੂੰ ਪੈਸੇ ਦੇ, ਨਹੀਂ ਤੈਨੂੰ ਮਾਰ ਦਾਂਗੇ। ਕੋਈ ਵੀ ਬੰਦਾ ਆਪਣੀ ਇਮਾਨਦਾਰੀ ਨਾਲ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦਾ, ਆ ਵਿਹਲੇ ਫੋਨ ਕਰਨ ਲੱਗ ਜਾਂਦੇ ਆ।
ਵੀਰੇ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਨਾਲੇ ਨਾ ਤੁਹਾਨੂੰ ਮੈਂ ਇੱਕ ਗੱਲ ਵੀ ਦੱਸਣੀ ਸੀਗੀ।
ਕੀ?
ਵੀਰੇ, ਕੱਲ੍ਹ ਨਾ ਉਹ ਪਾਰਲਰ ਵਾਲੀ ਦੀਦੀ ਆਏ ਸੀਗੇ, ਜਿਨ੍ਹਾਂ ਨੂੰ ਸਨੀ ਵੀਰਾ ਬਾਹਰੋਂ ਬਾਹਰ ਸਮਾਨ ਨਹੀਂ ਦਿੰਦਾ ਹੁੰਦਾ ਸੀ।
ਹਾਂ, ਉਹ ਕੀ ਕਰਨ ਆਈ ਸੀ?
ਵੀਰੇ, ਉਹ ਸਮਾਨ ਲੈਣ ਆਏ ਸੀ। ਮੈਂ ਤਾਂ ਬਾਵੇ ਵੀਰੇ ਨੂੰ ਮਨਾ ਵੀ ਕੀਤਾ ਸੀ ਕਿ ਰਹਿਣ ਦਿਓ ਸਮਾਨ ਦੇਣ ਨੂੰ, ਪਰ ਬਾਵੇ ਵੀਰੇ ਨੇ ਉਹਨਾਂ ਨੂੰ ਸਮਾਨ ਦਿੱਤਾ।
ਫੇਰ? ਪੈਸੇ ਪੂਰੇ ਲਏ ਸੀ?
ਹਾਂਜੀ, ਪੈਸੇ ਪੂਰੇ ਲਿੱਤੇ ਸੀ, ਤੁਹਾਨੂੰ ਦਿੱਤੇ ਵੀ ਸੀ ਬਾਵੇ ਵੀਰੇ ਨੇ। ਅਤੇ ਨਾਲੇ ਵੀਰੇ, ਜਦੋਂ ਉਹ ਪਾਰਲਰ ਵਾਲੀ ਸਮਾਨ ਲੈ ਕੇ ਚਲੀ ਗਈ ਸੀ ਨਾ, ਤਾਂ ਬਾਵਾ ਵੀਰਾ ਵੀ ਗਿਆ ਸੀ ਪਿੱਛੇ। ਪਤਾ ਨਹੀਂ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ, ਤਾਂ ਉਹ ਦਸ ਮਿੰਟ ਲਈ ਬਾਹਰ ਗਏ ਸੀਗੇ।
ਤੇ ਤੂੰ ਪੁੱਛਿਆ ਨਹੀਂ ਉਹਨੂੰ ਕਿੱਥੇ ਗਿਆ ਸੀ ਉਹ?
ਵੀਰੇ, ਮੈਂ ਪੁੱਛਿਆ ਸੀ, ਮੈਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ। ਮੈਂ ਤਾਂ ਹੀ ਤੁਹਾਨੂੰ ਦੱਸਿਆ ਕਿ ਤੁਸੀਂ ਥੋੜ੍ਹਾ ਧਿਆਨ ਰੱਖੋ।
ਮੈਨੂੰ ਇਹ ਨਹੀਂ ਸਮਝ ਆਉਂਦੀ, ਮੁਸੀਬਤਾਂ ਮੇਰਾ ਸਾਥ ਕਿਉਂ ਨਹੀਂ ਛੱਡਦੀਆਂ? ਸੁੱਖ ਦਾ ਸਾਹ ਲੈਣ ਨਹੀਂ ਦਿੰਦੇ ਲੋਕੀ। ਇੱਕ ਆ ਸਵੇਰੇ ਸਵੇਰੇ ਕਾਲ ਆ ਗਈ ਹੈ, ਉਹ ਦੂਜਾ ਤੂੰ ਮੈਨੂੰ ਦੱਸਿਆ ਉਹ ਪਾਰਲਰ ਵਾਲੀ ਆਈ ਸੀ। ਖਹਿੜਾ ਹੀ ਨਹੀਂ ਛੱਡਦੇ। ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਨੂੰ ਛੱਡ ਕੇ ਮੈਂ ਗਲਤੀ ਕਰ ਲਈ। ਜੇ ਉਦੋਂ ਹੀ ਕਿਤੇ ਪੁਲਿਸ ਨੂੰ ਰਿਪੋਰਟ ਦਿੱਤੀ ਹੁੰਦੀ ਨਾ, ਤੇ ਸ਼ਾਇਦ ਮੇਰਾ ਬਚਾਅ ਹੋ ਜਾਂਦਾ।
ਸਹੀ ਕਿਹਾ ਵੀਰੇ।
ਸਿਮਰਨ,
ਹਾਂਜੀ।
ਜਿਹੜੀ ਮੈਨੂੰ ਕਾਲ ਆਈ ਆ, ਮੈਨੂੰ ਲੱਗਦਾ ਮੈਨੂੰ ਪੁਲਿਸ ਨੂੰ ਦੱਸ ਦੇਣਾ ਚਾਹੀਦਾ।
ਹਾਂਜੀ ਵੀਰੇ, ਤੁਹਾਨੂੰ ਨਾ ਦੱਸ ਦੇਣਾ ਚਾਹੀਦਾ ਵੈਸੇ।
ਪਤਾ ਨਹੀਂ ਹੁੰਦਾ, ਕੀ ਪਤਾ ਕੋਈ ਮਜ਼ਾਕ ਕਰਦਾ ਜਾਂ ਫਿਰ ਇਹ ਕਾਲ ਸੱਚੀ ਨਾ ਕਿਸੇ ਨੇ ਕੀਤੀ ਹੋਵੇ।
ਤੁਸੀਂ ਕੰਪਲੇਂਟ ਲਿਖਾ ਹੀ ਦਿਓ ਵੀਰੇ।
ਮੈਂ ਵੀ ਇਹੀ ਸੋਚਦਾ, ਪਰ ਹੁਣ ਬਾਵਾ ਨਹੀਂ ਆਇਆ, ਦੁਕਾਨ ਦਾ ਧਿਆਨ ਕੌਣ ਰੱਖੂਗਾ?
ਦੁਕਾਨ ਦਾ ਧਿਆਨ ਅਸੀਂ ਰੱਖ ਲਵਾਂਗੇ, ਤੁਸੀਂ ਜਾ ਆਇਓ ਕੋਈ ਨਾ।
ਪੱਕੀ ਗੱਲ ਆ?
ਹਾਂਜੀ।
ਇੱਦਾਂ ਹੀ ਕਰਦਾ।
ਸਿਮਰਨ, ਵੀਰਾ ਤੈਨੂੰ ਕੀ ਕਹਿ ਰਿਹਾ ਸੀ?
ਹਾਂ ਨੇਹਾ। ਯਾਰ, ਵੀਰੇ ਨੂੰ ਨਾ ਨਿੱਤ ਨਵੀਂ ਨਾ ਨਵੀਂ ਕੋਈ ਟੈਨਸ਼ਨ ਪੈ ਜਾਂਦੀ ਆ।
ਗੱਲ ਤਾਂ ਦੱਸ, ਕੀ ਹੋਈ ਆ?
ਵੀਰੇ ਨੂੰ ਨਾ ਅੱਜ ਕਿਸੇ ਦਾ ਫੋਨ ਆਇਆ ਸੀ। ਉਹਨਾਂ ਨੇ ਨਾ ਵੀਰੇ ਨੂੰ ਧਮਕੀ ਦਿੱਤੀ ਆ ਕਿ ਜੇ ਤੁਸੀਂ ਸਾਨੂੰ ਇੰਨੇ ਪੈਸੇ ਨਾ ਨਾ ਦਿੱਤੇ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ।
ਅੱਛਾ। ਇਹ ਗੱਲ
ਇੱਦਾਂ ਥੋੜ੍ਹਾ ਕੋਈ ਮਾਰ ਸਕਦਾ ਵਾ।
ਏਦਾਂ ਹੀ ਹੋ ਰਿਹਾ ਅੱਜ ਕੱਲ੍ਹ। ਸਾਡੇ ਉੱਧਰ ਵੀ ਨਾ ਇੱਕ ਸੁਨਿਆਰੇ ਦੁਕਾਨ ਸੀਗੀ, ਬੰਦੇ ਆਏ, ਕਹਿੰਦੇ ਪੈਸੇ ਦਿਓ ਨਹੀਂ ਤੇ ਅਸੀਂ ਗੋਲੀਆਂ ਮਾਰ ਦੇਣਾ।
ਇੱਦਾਂ ਥੋੜ੍ਹਾ ਹੁੰਦਾ ਵਾ। ਤੂੰ ਨਾ ਕਮਲੀਆਂ ਗੱਲਾਂ ਕਰਦੀ ਆ, ਤਾਂ ਹੀ ਨਹੀਂ ਤੈਨੂੰ ਮੈਂ ਕੋਈ ਗੱਲ ਦੱਸਦੀ ਹੁੰਦੀ।
ਮੈਂ ਸਹੀ ਕਹਿ ਰਹੀ ਹਾਂ, ਏਦਾਂ ਹੀ ਹੁੰਦਾ। ਪੈਸੇ ਲੈ ਕੇ ਫਿਰ ਜੇ ਮਾਰ ਦਿੰਦੇ, ਫਿਰ ਪੈਸੇ ਵੀ ਮੰਗਦੇ ਨੇ।
ਨੇਹਾ, ਤੂੰ ਨਾ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਜਾ ਆਪਣਾ ਕੰਮ ਕਰ ਲਾ।
ਕੀ ਕਰੀ ਜਾਂਦੇ ਹੋ ਤੁਸੀਂ? ਕੰਮ ਕਿਉਂ ਨਹੀਂ ਕਰਦੇ ਪਏ?
ਪਹਿਲਾਂ ਤਾਂ ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੇ ਗਏ ਸੀਗੇ?
ਤੈਨੂੰ ਮੈਂ ਕਿਉਂ ਦੱਸਾਂ? ਨਾਲੇ ਮੈਂ ਜ਼ਰੂਰੀ ਮੀਟਿੰਗ ਤੇ ਗਿਆ ਸੀਗਾ।
ਕਿਹੜੀ ਜ਼ਰੂਰੀ ਮੀਟਿੰਗ ਤੇ ਗਏ ਸੀ ਵੀਰੇ?
ਮੇਰੀ ਪਰਸਨਲ ਮੀਟਿੰਗ ਸੀਗੀ। ਕੱਲ ਨੂੰ ਮੈਂ ਅਮੀਰ ਬਣ ਜਾਣਾ ਵਾ।
ਮੈਂ ਨਾ ਵੀਰੇ ਨੂੰ ਤੁਹਾਡੇ ਬਾਰੇ ਦੱਸਤਾ ਵਾ
ਕੀ ਦੱਸਤਾ ਤੂੰ ਵੀਰੇ ਨੂੰ?
ਕਿ ਤੁਸੀਂ ਕੱਲ੍ਹ ਕਿੱਥੇ ਗਏ ਸੀ। ਚੁੱਪ ਕਰਕੇ ਮੈਨੂੰ ਦੱਸ ਦਿਓ ਅੱਜ ਵੀ ਕਿੱਥੇ ਗਏ ਸੀ।
ਅਸਲੀ ਗੱਲ ਤਾਂ ਤੈਨੂੰ ਪਤਾ ਹੀ ਨਹੀਂ ਕੀ ਦੱਸਿਆ ਹੋਣਾ ਵਾ। ਵੈਸੇ ਵੀ ਤੇਰਾ ਕੰਮ ਹੀ ਆ ਕੰਨ ਭਰਨਾ, ਵੀਰੇ ਦੇ ਕੰਨ ਭਰਦੀ ਰਹਿੰਦੀ ਆ ਮੇਰੇ ਖਿਲਾਫ। ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਵੀਰੇ ਨੇ ਨਹੀਂ ਮੈਨੂੰ ਦੁਕਾਨ ਤੋਂ ਹਟਾਉਣਾ।
ਅੱਛਾ ਠੀਕ ਆ, ਫਿਰ ਦੱਸ ਦਿਓ ਨਾ ਗਏ ਕਿੱਥੇ ਸੀਗੇ।
ਕਿਉਂ ਦੱਸਾਂ ਤੈਨੂੰ? ਨਾਲੇ ਮੈਂ ਤੈਨੂੰ ਗੱਲ ਇਹ ਦੱਸਦਾ, ਕੱਲ ਨੂੰ ਮੈਂ ਅਮੀਰ ਹੋ ਜਾਣਾ, ਪਰ ਮੈਂ ਤੈਨੂੰ ਨਹੀਂ ਰੱਖਣਾ ਦੁਕਾਨ ਤੇ।
ਮੈਂ ਤੁਹਾਡੇ ਕੋਲ ਲੱਗਣਾ ਵੀ ਨਹੀਂ ਹੈਗਾ।
ਜਦ ਮੈਂ ਰੱਖਣਾ ਹੀ ਨਹੀਂ।
ਮੈਂ ਭੋਲੂ ਕੋਲ ਲੱਗ ਕੇ ਆਪਣਾ ਕੰਮ ਨਹੀਂ ਖਰਾਬ ਕਰਨਾ ਚਾਹੁੰਦੀ।
ਤੂੰ ਫੇਰ ਸਿਮਰਨ ਭੋਲੂ ਭੋਲੂ ਨਾ ਬੋਲ।
ਅੱਛਾ ਚਲੋ ਫਿਰ ਕੰਮ ਕਰ ਲਓ ਹੁਣ, ਤੁਸੀਂ ਆ ਗਏ ਹੋ ਨਾ, ਇੰਨੀ ਲੇਟ ਆਏ ਹੋ। ਇੱਕ ਤਾਂ ਵੀਰਾ ਪਤਾ ਕਿੰਨੇ ਗੁੱਸੇ ਹੋ ਰਹੇ ਸੀ। ਚਲੋ ਤੁਸੀਂ ਕੰਮ ਕਰ ਲਓ ਹੁਣ।
ਵੀਰਾ ਗਿਆ ਕਿੱਥੇ ਆ?
ਅ, ਵੀਰਾ ਗਏ ਆ ਕਿਤੇ, ਆ ਜਾਣਗੇ ਥੋੜੇ ਟਾਈਮ ਤੱਕ। ਵੀਰੇ, ਤੁਹਾਨੂੰ ਪਤਾ ਵੀਰਾ ਕਿੱਥੇ ਗਿਆ ਵਾ?
ਹਾਂ ਸਿਮਰਨ। ਨਹੀਂ, ਮੈਨੂੰ ਤਾਂ ਨਹੀਂ ਪਤਾ।
ਵੀਰਾ ਨਾ ਪੁਲਿਸ ਸਟੇਸ਼ਨ ਗਏ ਆ।
ਕੀ? ਹਜੇ ਤਾਂ ਮੈਂ ਕੁਝ ਕੀਤਾ ਵੀ ਨਹੀਂ।
ਵੀਰੇ, ਚੋਰ ਦੀ ਦਾੜੀ 'ਚ ਨਾ ਤਿਣਕਾ।
ਦਾੜੀ ਤਾਂ ਮੇਰੀ ਠੀਕ ਆ ਬਿਲਕੁਲ।
ਮਤਲਬ ਤੁਸੀਂ ਚੋਰ ਹੋ?
ਮ- ਮੈਂ ਤਾਂ ਕੁਝ ਕੀਤਾ ਵੀ ਨਹੀਂ।
ਫਿਰ ਦਾੜੀ ਕਿਉਂ ਦੇਖਣ ਗਏ ਸੀ?
ਦਾੜੀ ਤੂੰ ਆਪੇ ਤਾਂ ਕਿਹਾ ਵਾ।
ਮਤਲਬ ਤੁਸੀਂ ਚੋਰ ਹੋ?
ਕੀ ਕਹਿ ਰਹੀ ਹੈ ਸਿਮਰਨ?
ਉਹ ਵੀਰੇ ਸੱਚੀ ਪੁਲਿਸ ਸਟੇਸ਼ਨ ਗਏ ਆ ਰਿਪੋਰਟ ਲਿਖਾਣ।
ਜਾ ਜਾ, ਐਵੇਂ ਝੂਠ ਬੋਲੀ ਜਾਂਦੀ ਆ।
ਲੈ ਵੀਰੇ ਨੂੰ ਫੋਨ ਕਰਕੇ ਪੁੱਛ ਲਓ।
ਮੈਂ ਫੋਨ ਕਰਕੇ ਪੁੱਛਦਾ ਵਾ।
ਪੁੱਛੋ ਪੁੱਛੋ।
ਹੈਲੋ।
ਹੈਲੋ ਵੀਰੇ, ਸਤਿ ਸ੍ਰੀ ਅਕਾਲ।
ਹਾਂ ਬਾਬੇ,
ਮੈਂ ਦੁਕਾਨ ਤੇ ਆ ਗਿਆ ਸੀਗਾ।
ਵਧਾਈਆਂ।
ਤੇ ਵੀਰੇ ਮੈਂ ਕੁਝ ਨਹੀਂ ਕੀਤਾ।
ਮੈਂ ਕਿਹੜਾ ਗਿਆ ਤੂੰ ਕੁਛ ਕੀਤਾ ਓਏ?
ਨਾਲ ਵੀਰੇ ਤੁਸੀਂ ਕਿੱਥੇ ਹੋ?
ਮੈਂ ਪੁਲਿਸ ਸਟੇਸ਼ਨ ਆਇਆ ਸੀ।
Police station? ਵੀਰੇ ਮੇਰਾ ਨਾਂ ਹਰਜਿੰਦਰ ਸਿੰਘ ਨਹੀਂ ਹੈਗਾ।
ਉਹ ਤੂੰ ਪਾਗਲ ਹੋ ਗਿਆ, ਸਵੇਰੇ ਸਵੇਰੇ ਦਿਮਾਗ ਖਾਈ ਜਾਂਦਾ ਮੇਰਾ। ਕੰਮ ਕਰ ਲੈ ਆਪਣਾ।
ਠੀਕ ਆ ਵੀਰੇ।
ਦੇਖਿਆ, ਲੱਗ ਗਿਆ ਪਤਾ।
ਪਰ ਹਾਲ ਤਾਂ ਮੈਂ ਤੈਨੂੰ ਵੀ ਨਹੀਂ ਕੁਝ ਦੱਸਿਆ, ਵੀਰੇ ਨੂੰ ਕਿਹਨੇ ਦੱਸਤਾ?
ਫਿਰ ਦੱਸ ਦਿਓ ਨਾ ਮੈਨੂੰ।
ਕਿਉਂ ਦੱਸਾਂ ਤੈਨੂੰ? ਕੰਮ ਕਰ ਲੈ ਆਪਣਾ। ਉਹ ਅੱਜ ਤਾਂ ਮੈਂ ਕੋਈ ਸਟੋਰੀ ਵੀ ਨਹੀਂ ਪਾਈ, ਅੱਜ ਕੀ ਕਰਨ ਆ ਗਿਆ?
ਤੂੰ ਕੰਮ ਕੀ ਕਰਦਾ ਹੈ?
ਮੈਂ ਕੰਮ ਜਨਰਲ ਸਟੋਰ ਤੇ ਹੀ ਕਰਦਾ।
ਤੇ ਮੈਂ ਸਮਾਨ ਲੈਣ ਨਹੀਂ ਆ ਸਕਦਾ?
ਸਮਾਨ ਲੈਣ ਹੈ ਨਹੀਂ ਸਮਾਨ ਯਾਰ, ਤੂੰ ਜਾ ਯਾਰ।
ਉਹ ਮੈਨੂੰ ਫੇਸ ਵਾਸ਼ ਚਾਹੀਦਾ, ਫੇਸ ਵਾਸ਼ ਦੇ ਮੈਨੂੰ।
ਹੈ ਨਹੀਂ ਮੇਰੇ ਕੋਲ ਫੇਸ ਵਾਸ਼।
ਰੋਹ ਤਾਂ ਪਏ ਹੋਏ ਆ ਯਾਰ, ਪਰਸੋਂ ਮੈਂ ਦੇਖ ਕੇ ਗਿਆ, ਕੱਲ ਵੀ ਦੇਖ ਕੇ ਗਿਆ।
ਨਹੀਂ
ਨਾਲੇ ਗੱਲ ਸੁਣ, ਕਿੱਥੇ ਸੀਗਾ ਤੂੰ?
ਤੈਨੂੰ ਕਿਉਂ ਦੱਸਾਂ ਮੈਂ, ਜਦ ਮੈਂ ਉਹਨੂੰ ਨਹੀਂ ਦੱਸਿਆ? ਤੂੰ ਮੇਰੀ ਭੂਆ ਦਾ ਮੁੰਡਾ ਜਿਹੜਾ ਤੈਨੂੰ ਦੱਸੂਗਾ ਮੈਂ?
ਉਹਨੂੰ ਕੀ ਨਹੀਂ ਦੱਸਿਆ?
ਉਹ ਤੇ ਤੂੰ ਉਹਦੇ ਭੂਆ ਦਾ ਮੁੰਡਾ ਵਾ?
ਨਹੀਂ,
ਸਿਮਰਨ, ਉਹ ਤੇਰੀ ਭੂਆ ਦਾ ਮੁੰਡਾ ਆ ਗਿਆ ਵਾ।
ਵੀਰੇ ਕਿੰਨੇ ਕਿਹਾ ਤੁਹਾਨੂੰ?
ਇਹ ਤਾਂ ਨਾਲੇ ਹੱਸਦੀ ਰਹਿੰਦੀ ਆ, ਪਿੱਛੇ ਵੀ ਖੜੀ ਕੱਲ ਹੱਸਦੀ ਪਈ ਸੀ। ਤੂੰ ਮੇਰੇ ਨਾਲ ਗੱਲ ਕਰ ਕੁੜੀਏ, ਤੂੰ ਕੰਮ ਕਰ। ਤੂੰ ਗੱਲ ਸੁਣ,
ਕੀ ਗੱਲ ਸੁਣ?
ਇਹਨੂੰ ਕੀ ਨਹੀਂ ਦੱਸਿਆ?
ਉਹ ਜਦ ਮੈਂ ਉਹਨੂੰ ਨਹੀਂ ਦੱਸਿਆ, ਤੈਨੂੰ ਕਿਉਂ ਦੱਸਾਂ?
ਚੱਲ ਗੱਲ ਸੁਣ, ਉਹਦੇ ਵਾਲੀ ਗੱਲ ਉਹਨੂੰ ਦੱਸ ਦੀ ਬਾਅਦ ਚ, ਉਹਨੂੰ ਨਾ ਵੀ ਦੱਸੀ ਕੋਈ ਚੱਕਰ ਨਹੀਂ, ਮੇਰੇ ਵਾਲੀ ਗੱਲ ਦੱਸ ਦੇ ਮੈਨੂੰ।
ਉਹ ਯਾਰ ਦਿਮਾਗ ਨਾ ਖਰਾਬ ਕਰ ਯਾਰ, ਅੱਗੇ ਦਿਮਾਗ ਖਰਾਬ ਆ ਮੇਰਾ।
ਕਿਉਂ, ਕੀ ਗੱਲ ਹੋ ਗਈ?
ਫੇਰ ਉਹੀ ਗੱਲਾਂ ਯਾਰ।
ਨਾਲੇ ਗੱਲ ਸੁਣ, ਸਟੋਰੀ ਜਿਹੜੀ ਪਾਈ ਹੋਈ ਸੀ ਨਾ, ਪਤਾ ਲੱਗ ਗਿਆ ਮੈਨੂੰ ਤੇਰੇ ਬਾਰੇ, ਕਿੱਥੇ ਰਹਿਣਾ ਤੂੰ,
ਕੀ ਪਤਾ ਲੱਗ ਗਿਆ ਤੈਨੂੰ?
ਨਾਮ ਵੀ ਪਤਾ ਲੱਗ ਗਿਆ ਮੈਨੂੰ ਤੇਰਾ। ਰਿਪੋਰਟ ਕਰਾ ਦੂੰ ਤੇਰੀ ਥਾਣੇ ਜਾ ਕੇ ਮੈਂ।
ਹੁਣ ਤੂੰ ਵੀ ਰਿਪੋਰਟ ਲਿਖਾਏਗਾ ਯਾਰ?
ਤੂੰ ਵੀ ਤਾਂ ਮਤਲਬ ਪਹਿਲਾਂ ਕਿੰਨੇ ਲਿਖਾਈ ਆ?
ਕਿਸੇ ਨੇ ਨਹੀਂ ਲਿਖਾਈ। ਨਾਮ ਕੀ ਹੈ ਮੇਰਾ?
ਭੋਲੂ।
ਭੋਲੂ ਕਿਹਨੇ ਦੱਸਿਆ ਤੈਨੂੰ?
ਬਸ ਲੱਗ ਗਿਆ ਮੈਨੂੰ ਪਤਾ।
ਸਿਮਰਨ, ਤੂੰ ਦੱਸਿਆ ਆਪਣੀ ਮਾਸੀ ਦੇ ਮੁੰਡੇ ਨੂੰ?
ਵੀਰੇ ਨਹੀਂ ਦੱਸਿਆ ਮੈਂ ਕਦੇ। ਤੁਸੀਂ ਉਹਨੂੰ ਮੇਰੇ ਮਾਸੀ ਦਾ ਮੁੰਡਾ ਬਣਾ ਦਿੰਦੇ ਹੋ, ਕਦੇ ਭੂਆ ਦਾ ਮੁੰਡਾ ਬਣਾ ਦਿੰਦੇ ਹੋ।
ਤੂੰ ਆਪੇ ਤਾਂ ਕਿਹਾ ਸੀ ਤੇਰੀ ਭੂਆ ਦਾ ਮੁੰਡਾ ਵਾ।
ਵੀਰੇ ਮਿਲਣ ਤਾਂ ਤੁਹਾਨੂੰ ਆਉਂਦੇ ਆ।
ਮੈਨੂੰ ਮਿਲਣ ਥੋੜੀ ਆਇਆ ਵਾ। ਕਿਹਨੇ ਦੱਸਿਆ ਤੈਨੂੰ ਭੋਲੂ ਆ ਮੇਰਾ ਨਾਂ?
ਬਸ ਹਾਂ, ਬਸ ਇਹੀ ਪਤਾ ਕਰਾਉਣਾ ਸੀ।
ਮੇਰਾ ਨਾਂ ਤਾਂ ਆਈਡੀ ਤੇ ਹਰਜਿੰਦਰ ਸਿੰਘ ਆ।
ਸਨ ਆਫ
ਮੈਂ ਕਿਉਂ ਦੱਸਾਂ?
ਦੱਸਦਾ ਕਿ ਮੈਂ ਬਾਕੀ ਦੀ ਗੱਲ ਦੱਸਾਂ ਇਹਨੂੰ ਵੀ?
ਕੀ ਦੱਸੇਗਾ? ਨਹੀਂ, ਸਮਾਨ ਦੇ ਸਿਮਰਨ, ਫੇਸ ਵਾਸ਼ ਦੇ ਇਹਨੂੰ ਫਟਾਫਟ। ਆ ਲੈ।
ਆ ਤੂੰ ਦੋ ਗਲੀਆਂ ਛੱਡ ਕੇ ਰਹਿਣਾ ਨਾ।
ਬਸ ਹੋਰ ਦੱਸ ਕੀ ਲੈਣਾ ਤੂੰ?
ਕਿੰਨੇ ਦਾ ਇਹ?
ਇਹ ਢਾਈ ਸੌ ਆ, ਤੂੰ ਦੋ ਸੌ ਦੇ ਦੇ, ਕੋਈ ਨਹੀਂ।
ਕੀ ਗੱਲ, ਤੂੰ ਮੈਨੂੰ ਵੀ ਘੱਟ ਪ੍ਰਾਈਸ ਤੇ ਦੇਂਗਾ?
ਨਹੀਂ ਨਹੀਂ, ਤੂੰ ਐ ਕਰ, ਰਹਿਣ ਹੀ ਦੇ, ਤੂੰ ਪੈਸੇ ਰਹਿਣ ਦੇ, ਤੂੰ ਜਾ ਲੈ ਜਾ, ਫੇਸ ਵਾਸ਼ ਵੀ ਲੈ ਜਾ।
ਉਹ ਭਰਾਵਾ, ਮੈਂ ਕਿਹੜਾ ਦੁਕਾਨ ਤੇ ਬਾਹਰੋਂ ਲੈ ਰਿਹਾ, ਮੈਂ ਤਾਂ ਅੰਦਰੋਂ ਲੈ ਰਿਹਾ, ਪੈਸੇ ਤਾਂ ਲੈ ਲਾ।
ਤੈਨੂੰ ਕਿਹਨੇ ਦੱਸਿਆ? ਹਾਲੇ ਤਾਂ ਮੈਂ ਸਮਾਨ ਵੇਚਿਆ ਵੀ ਨਹੀਂ ਯਾਰ ਬਾਹਰੋਂ ਬਾਹਰ।
ਬਾਹਰੋਂ ਬਾਹਰ
ਮੈਨੂੰ ਸਮਝ ਨੀ ਲੱਗ ਰਹੀ ਸਾਰਿਆਂ ਨੂੰ ਕਿੱਦਾਂ ਪਤਾ ਲੱਗੀ ਜਾਂਦਾ ਵਾ। ਸਿਮਰਨ, ਤੂੰ ਹੀ ਤਾਂ ਨਹੀਂ ਕਿਤੇ ਦੱਸ ਰਹੀ?
ਵੀਰੇ ਤੁਸੀਂ ਹੁਣੇ ਕੀ ਕਿਹਾ, ਬਾਹਰੋਂ ਬਾਹਰ ਸਮਾਨ?
ਤੂੰ ਤੂੰ ਵੇਚਦੀ ਹੈ ਨਾ ਬਾਹਰੋਂ ਬਾਹਰ ਸਮਾਨ, ਤੇਰੀ ਭੂਆ ਦਾ ਮੁੰਡਾ ਕਹਿ ਰਿਹਾ ਵਾ।
ਮੈਂ ਮੈਂ ਨਹੀਂ ਵੇਚਦੀ।
ਤੂੰ ਦਿੱਤਾ ਇਹਨੂੰ ਸਮਾਨ, ਹੱਸ ਕਿਉਂ ਰਹੇ ਹੋ? ਪੱਕਾ ਪੱਕਾ ਤੁਸੀਂ ਬਾਹਰ ਸਮਾਨ ਦਿੰਦੇ ਹੋ, ਮੈਂ ਵੀਰੇ ਨੂੰ ਦੱਸੂਗਾ। ਤੂੰ ਪੈਸੇ ਦਿਓ ਦੋ ਸੌ।
ਦੋ ਸੌ ਆ ਫੜ।
ਹਾਂ ਕੋਈ ਨਹੀਂ, ਮੈਂ ਦੱਸਦਾ ਵੀਰੇ ਨੂੰ ਅੱਜ। ਤੂੰ ਜਾ।
ਵੈਸੇ ਗੱਲ ਸੁਣ, ਬਾਹਰੋਂ ਬਾਹਰ ਸਮਾਨ ਕਿਹਨੂੰ ਦੇ ਰਿਹਾ ਤੂੰ?
ਮੈਂ ਨਹੀਂ ਦਿੰਦਾ ਸਮਾਨ, ਚੋਰੀ ਵਾਲੇ ਕੰਮ ਮੈਂ ਨਹੀਂ ਕਰਦਾ,
ਫੇ ਕਿਹੜੇ ਕੰਮ ਕਰਦਾ ਉਹ ਦੱਸ ਦੇ ਮੈਨੂੰ।
ਮੈਂ ਇਮਾਨਦਾਰੀ ਨਾਲ ਹੀ ਕਰਦਾ ਦੁਕਾਨ ਤੇ ਕਰਤਾ ਰਹੇ।
ਇਮਾਨਦਾਰੀ ਨਾਲ ਕਿਹਨੂੰ ਦੇ ਕੇ ਆਉਣਾ ਬਾਹਰ ਸਮਾਨ?
ਮੈਂ ਕਿਸੇ ਨੂੰ ਨਹੀਂ ਦੇ ਕੇ ਆਂਦਾ ਯਾਰ। ਤੂੰ ਸਮਾਨ ਲੈਣਾ ਕਿ ਨਹੀਂ? ਰਹਿਣ ਦੇ ਯਾਰ, ਤੂੰ ਆ ਫੜ ਦੋ ਸੌ ਰੁਪਇਆ। ਸਿਮਰਨ ਦਾ ਫੇਸ ਵਾਸ਼ ਰੱਖ, ਹੈ ਨਹੀਂ ਯਾਰ, ਤੂੰ ਨਾਲ ਦੀ ਦੁਕਾਨ ਤੋਂ ਲੈ ਲੈ। ਜਾ ਜਾ ਜਾ।
ਯਾਰ ਹੁਣ ਮੈਂ ਕਿਸੇ ਪਾਰਲਰ ਤੋਂ
ਵੀਰੇ ਰੁਕੋ।
ਕੀ ਰੁਕੋ?
ਲੈ ਕੇ ਆਵਾਂ?
ਆਪਣੀ ਭੂਆ ਦੇ ਮੁੰਡੇ ਨੂੰ ਹੁਣ ਕਿਉਂ ਰੋਕਦੀ ਪਈ ਆ? ਪੱਕਾ ਤੁਹਾਡੀ ਸੈਟਿੰਗ ਆ।
ਵੀਰੇ
ਤੂੰ ਜਾ ਓਏ, ਹੈ ਨਹੀਂ ਸਮਾਨ, ਭੱਜ ਇੱਥੋਂ।
ਉਹ ਗੱਲ ਤਾਂ ਸੁਣ।
ਮੈਂ ਡੰਡਾ ਲਿਆ ਲਿਆ, ਡੰਡਾ ਲਿਆਈ, ਫੜਾਈ ਡੰਡਾ ਉਧਰੋਂ। ਮੈਂ ਦੱਸੂਗਾ ਵੀਰੇ ਨੂੰ।
ਪਹਿਲਾ ਗਾਹਕ ਸੀਗਾ, ਮੋੜਤਾ ਤੁਸੀਂ।
ਹਾਂ, ਹੁਣ ਪਹਿਲਾ ਗਾਹਕ ਸੀਗਾ, ਮੈਂ ਦੱਸੂਗਾ ਜਿਹੜਾ ਤੁਸੀਂ ਬਾਹਰੋਂ ਬਾਹਰ ਸਮਾਨ ਵੇਚਦੇ ਹੋ।
ਮੈਂ ਵੀਰੇ ਨੂੰ ਦੱਸੂਗੀ।
ਤੂੰ ਫੇਰ ਆ ਗਿਆ ਓਏ?
ਗੱਲ ਤਾਂ ਸੁਣ।
ਮੈਂ ਨਹੀਂ ਸੁਣਨੀ ਗੱਲ।
ਉਹ ਫੇਸ ਵਾਸ਼ ਤਾਂ ਦੇ ਦੇ।
ਨਹੀਂ ਹੈਗਾ ਫੇਸ ਵਾਸ਼, ਜਾ। ਹੈ ਨਹੀਂ, ਹੈ ਨਹੀਂ ਫੇਸ ਵਾਸ਼, ਹੈ ਨਹੀਂ ਫੇਸ ਵਾਸ਼, ਜਾ।
ਉਹ ਇੱਕ ਮਿੰਟ ਗੱਲ ਸੁਣ ਖੜ ਕੇ ਮੇਰੀ। ਜਾਵਾਂ ਥਾਣੇ ਜਾਵਾਂ ਮੈਂ?
ਥਾਣੇ ਕਿਉਂ ਜਾਏਗਾ ਤੂੰ?
ਇੱਕ ਮਿੰਟ ਉੱਧਰੋਂ ਪਹਿਲਾਂ ਜਿਹੜਾ ਦੋ ਸੌ ਰੁਪਈਆ ਦਿੱਤਾ ਉਹ ਤਾਂ ਦੇ। ਹਾਂ, ਗੱਲ ਸੁਣ ਮੇਰੀ, ਇਸ ਟਾਈਮ ਤਾਂ ਯਾਰ ਕੋਈ ਪਾਰਲਰ ਵੀ ਨਹੀਂ ਖੁੱਲ੍ਹਾ ਹੋਣਾ ਜਿੱਥੋਂ ਮੈਂ ਸਮਾਨ ਜਾ ਕੇ ਲੈ ਲਵਾਂ। ਮੈਨੂੰ ਤੂੰ ਹੀ ਦੇ ਦੇ ਵੀਰੇ ਫੇਸ ਵਾਸ਼।
ਪ- ਤੈਨੂੰ ਪਾਰਲਰ ਵਾਲੀ ਨੇ ਦੱਸਿਆ ਨਾ, ਭੋਲੂ ਨਾ ਮੇਰਾ, ਪਾਰਲਰ ਵਾਲੀ ਨੇ ਦੱਸਿਆ ਨਾ
ਕਿ ਕਿ ਕਿਹੜੀ ਪਾਰਲਰ?
ਸਿਮਰਨ। ਹੁਣ ਤਾਂ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਤੇਰੀ ਪੱਕਾ ਭੂਆ ਦਾ ਮੁੰਡਾ ਇਹ।
ਵੀਰੇ ਨਹੀਂ ਜਾਣਦੀ ਮੈਨੂੰ, ਗੱਲਾਂ ਤਾਂ ਤੁਹਾਡੇ ਨਾਲ ਵੱਧ ਕਰਕੇ ਜਾਂਦਾ ਉਹ।
ਪਰ ਗੱਲਾਂ ਤਾਂ ਸਾਰੀਆਂ ਉਹੀ ਕਰ ਰਿਹਾ ਨਾ ਜਿਹੜੀਆਂ ਤੈਨੂੰ ਪਤਾ ਵਾ, ਹੋਰ ਤਾਂ ਕਿਸੇ ਨੂੰ ਪਤਾ ਨਹੀਂ। ਮੇਰਾ ਨਾਮ ਵੀ ਭੋਲੂ ਕਿਸੇ ਨੂੰ ਨਹੀਂ ਪਤਾ ਸੀ, ਪਾਰਲਰ ਵਾਲੀ ਗੱਲ ਵੀ ਮੈਂ ਨਹੀਂ ਦੱਸੀ।
ਮੈਂ ਤਾਂ ਪਾਰਲਰ ਵਾਲੇ ਨੂੰ ਜਾਣਦੀ ਨਹੀਂ। ਤੁਸੀਂ ਕੱਲ੍ਹ ਬਾਹਰ ਕਿਹਨੂੰ ਮਿਲਣ ਗਏ ਸੀ?
ਤੂੰ ਬਾਹਰਲੀ ਗੱਲਾਂ ਛੱਡ, ਉਹ ਮੇਰੀ ਆਪਣੀ ਪਰਸਨਲ ਲਾਈਫ ਆ, ਉਹਦੇ 'ਚ ਨਹੀਂ ਇੰਟਰਫੇਅਰ ਕਰਨਾ ਤੂੰ।
ਅੱਜ ਵੀ ਤੁਸੀਂ ਲੇਟ ਆਏ ਹੋ, ਦੇਖ ਲਿਓ। ਹੁਣ ਤਾਂ ਮੈਂ ਵੀਰੇ ਨੂੰ ਦੱਸ ਦੇਣਾ, ਵੀਰੇ ਸਵੇਰੇ ਸਵੇਰੇ ਗਾਹਕ ਮੋੜਤਾ।
ਮੈਂ ਦੱਸੂਗਾ ਵੀਰੇ ਨੂੰ,
ਗਾ- ਗਾ- ਗਾਹਕ ਵੀ ਚਲੇ ਗਿਆ, ਦੇਖ ਲਓ ਤੁਹਾਡੇ ਕਰਕੇ,
ਮੇਰੇ ਕਰਕੇ ਤੇਰੇ ਕਰਕੇ ਗਿਆ ਵਾ।
ਤੁਹਾਡੇ ਕਰਕੇ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਲੱਗਦਾ ਤੁਸੀਂ ਮੈਨੂੰ ਭੁੱਲ ਗਏ।
ਤੁਹਾਨੂੰ ਕਿਵੇਂ ਭੁੱਲ ਸਕਦਾ ਮੈਂ? ਤੁਹਾਨੂੰ ਤਾਂ ਮੈਂ ਰੋਜ਼ ਯਾਦ ਕਰਦਾ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਤੁਹਾਡੀਆਂ ਦੁਆਵਾਂ ਨਾਲ ਤੇ ਪਰਮਾਤਮਾ ਦੀ ਕਿਰਪਾ ਨਾਲ ਕੰਮ ਨਹੀਂ ਕਦੇ ਰੁਕਦਾ, ਬਹੁਤ ਵਧੀਆ ਚੱਲਦਾ। ਤੁਸੀਂ ਦੱਸੋ?
ਬਸ ਵਧੀਆ ਚੱਲੀ ਜਾਂਦਾ।
ਮੈਂ ਸੁਣਿਆ ਕੱਲ੍ਹ ਤੁਸੀਂ ਦੁਕਾਨ 'ਤੇ ਆਏ ਸੀ।
ਹਾਂ, ਆਈ ਸੀ, ਪੂਰੇ ਪੈਸੇ ਦੇ ਕੇ ਗਈ ਸੀ, ਸਮਾਨ ਲੈ ਕੇ ਗਈ ਹਾਂ ਜਦੋਂ।
ਤੇ ਪੈਸੇ ਪੂਰੇ ਦੇਣੇ ਹੀ ਪੈਣੇ ਆ। ਉਹ ਜ਼ਮਾਨੇ ਚਲੇ ਗਏ ਜਦੋਂ ਤੁਹਾਡੀਆਂ ਸਕੀਮਾਂ ਲੱਗੀਆਂ ਹੋਈਆਂ ਸੀ। ਨਾਲੇ ਨਾ ਉਹ ਦਿਨ ਰਹੇ ਆ ਤੇ ਨਾ ਉਹ ਸਕੀਮਾਂ ਲਾਉਣ ਵਾਲੇ ਬੰਦੇ ਮੇਰੇ ਕੋਲੇ। ਇੱਕ ਗੱਲ ਯਾਦ ਰੱਖਿਓ, ਪਿਛਲੀ ਵਾਰ ਤਾਂ ਮੈਂ ਛੱਡਤਾ ਸੀ, ਇਸ ਵਾਰੀ ਭੁੱਲ ਜਾਓ। ਜੇ ਕੋਈ ਐਸੀ ਵੈਸੀ ਹਰਕਤ ਮੇਰੀ ਦੁਕਾਨ 'ਤੇ ਹੋਈ, ਮੈਨੂੰ ਪਤਾ ਲੱਗਿਆ ਕਿ ਮੇਰੇ ਬੰਦੇ ਨੂੰ ਪੱਟਣ ਦੀ ਕੋਸ਼ਿਸ਼ ਹੋ ਰਹੀ ਆ, ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਐਤਕੀ ਅੰਜਾਮ ਇਹੋ ਜਿਹਾ ਮਾੜਾ ਹੋਊਗਾ, ਸਾਰੀ ਦੁਨੀਆ ਨੂੰ ਪਤਾ ਲੱਗੂਗਾ।
ਤੁਹਾਡੇ ਬੰਦਿਆਂ ਨੂੰ ਮੈਂ ਪੱਟ ਵੀ ਨਹੀਂ ਸਕਦੀ, ਸਮਝਾਏ ਜੋ ਚੰਗੀ ਤਰ੍ਹਾਂ ਹੋਏ ਨੇ ਤੁਸੀਂ।
ਹੂੰ ਤੁਹਾਨੂੰ ਵੀ ਪਿਛਲੀ ਵਾਰ ਸਮਝਾਇਆ ਹੀ ਸੀਗਾ, ਕੁਛ ਕਿਹਾ ਨਹੀਂ ਸੀ। ਪਰ ਪਤਾ ਨਹੀਂ ਕਿਉਂ ਮੈਨੂੰ ਕਿਤੇ ਕਿਤੇ ਲੱਗਦਾ ਕਿ ਤੁਹਾਡੀਆਂ ਕੋਸ਼ਿਸ਼ਾਂ ਖਤਮ ਨਹੀਂ ਹੋਈਆਂ, ਹਜੇ ਜਾਰੀ ਨੇ। ਕੋਈ ਨਾ ਕੋਈ ਸ਼ੈਤਾਨੀ ਤੁਹਾਡੇ ਦਿਮਾਗ 'ਚ ਹਜੇ ਵੀ ਚੱਲਦੀ ਪਈ ਹੈ।
ਪਰ ਕੋਈ ਨਾ, ਅਸੀਂ ਆਪਣੇ ਕੰਮ 'ਚ ਪੱਕੇ ਆ, ਤੁਸੀਂ ਆਪਣੇ ਕਰਮ ਕਮਾਣੇ ਆ। ਪਰ ਮੈਂ ਤੁਹਾਨੂੰ ਇਸ ਵਾਰੀ ਵਾਰਨਿੰਗ ਦੇ ਰਿਹਾ, ਜੇ ਕਿਤੇ ਹੈਪੀ ਸਟੋਰੀ ਜਾਂ Surinder Singh ਨਾਲ ਕੋਈ ਵੀ ਪੰਗਾ ਹੋਇਆ ਨਾ, ਮੈਂ ਭੁੱਲ ਜਾਣਾ ਕਿ ਤੁਸੀਂ ਇੱਕ ਲੇਡੀਜ਼ ਹੋ। ਨਾਲੇ ਜਿੰਨੀ ਵੀ ਗੱਲਬਾਤ ਹੋਈ ਸੀ ਤੁਹਾਡੇ ਘਰਦਿਆਂ ਨੂੰ ਤਾਂ ਨਹੀਂ ਪਤਾ ਅਜੇ?
ਨਹੀਂ।
ਕੋਸ਼ਿਸ਼ ਕਰਿਓ ਪਤਾ ਨਾ ਲੱਗੇ, ਨਹੀਂ ਤਾਂ ਘਰ ਦੇ ਵਿੱਚ ਇੱਜ਼ਤ ਨਾ ਨਾ ਹੋਵੇ, ਬਾਹਰੋਂ ਵੀ ਨਹੀਂ ਮਿਲਦੀ। ਬਾਕੀ ਆਇਓ ਕਦੇ ਦੁਕਾਨ ਤੇ ਮੇਰੇ ਹੁੰਦਿਆਂ,
ਹਾਂ, ਕੋਈ ਨਹੀਂ, ਆਉਂਦੀ ਹਾਂ, ਵੈਸੇ ਵੀ ਮੈਂ ਆ ਹੀ ਰਹੀ ਸੀ ਦੁਕਾਨ 'ਤੇ।
ਆ ਜਾਓ ਫਿਰ ਚਾਹ ਪਿਲਾਉਂਦੇ ਤੁਹਾਨੂੰ।
ਕੋਈ ਨਹੀਂ।
ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਮੂੰਹ ਚੱਕ ਕੇ ਅੱਜ ਫੇਰ ਲੇਟ ਹੋ ਗਿਆ ਓਏ।
ਉਹ ਵੀਰੇ ਉਹ ਤਾਂ ਮੈਂ ਘਰਦਿਆਂ ਨਾਲ ਗਿਆ ਸੀ। ਤੇ ਵੀਰੇ ਤੁਸੀਂ ਪੁਲਿਸ ਸਟੇਸ਼ਨ ਕੀ ਕਰਨ ਗਏ ਸੀ?
ਤੂੰ ਮੈਨੂੰ ਫੋਨ ਵੀ ਕੀਤਾ ਸੀ ਓਏ।
ਹਾਂਜੀ ਵੀਰੇ, ਇਹ ਕਹਿੰਦੇ ਸੀ ਕਿ ਤੁਸੀਂ ਪੁਲਿਸ ਸਟੇਸ਼ਨ ਗਏ ਹੋ।
ਹਾਂ ਗਿਆ ਸੀ। ਤੂੰ ਮੈਨੂੰ ਤੂੰ ਕੌਣ ਹੁੰਦਾ ਮੈਨੂੰ ਫੋਨ ਕਰਕੇ ਪੁੱਛਣ ਵਾਲਾ ਕਿ ਮੈਂ ਕਿੱਥੇ ਆ ਕਿੱਥੇ ਨਹੀਂ?
ਉਹ ਨਹੀਂ, ਉਹ ਤਾਂ ਵੀਰੇ ਮੈਂ ਦੱਸ ਰਿਹਾ ਸੀ ਕਿ ਮੈਂ ਦੁਕਾਨ ਤੇ ਆ ਗਿਆ ਵਾਂ।
ਆਹ ਕੀ ਮਤਲਬ ਹੁੰਦਾ ਓਏ? ਨਾਲੇ ਤੂੰ ਕੀ ਕਹਿੰਦਾ ਸੀ ਮੇਰਾ ਨਾਮ ਹਰਜਿੰਦਰ ਸਿੰਘ ਨਹੀਂ ਹੈਗਾ, ਹੋਰ ਕੀ ਨਾਮ ਤੇਰਾ?
ਉਹ ਤਾਂ ਉਹ ਤਾਂ ਵੀਰੇ ਉਹ ਫਲੋ ਫਲੋ 'ਚ ਬੋਲਿਆ ਗਿਆ।
ਗੱਲ ਸੁਣ ਮੇਰੀ,
ਵੀਰੇ ਮੈਂ ਤਾਂ ਕੁਛ ਵੀ ਨਹੀਂ ਕੀਤਾ।
ਮੈਂ ਤੈਨੂੰ ਕਿਹਾ ਤੂੰ ਕੁਛ ਕੀਤਾ?
ਨਹੀਂ ਵੀਰੇ, ਮੈਂ ਸੋਚਿਆ ਸੀ ਪਰ ਕੀਤਾ ਨਹੀਂ ਹਾਲੇ ਕੁਛ।
ਕੀ ਮਤਲਬ?
ਕੁਛ ਨਹੀਂ ਵੀਰੇ।
ਗੱਲ ਸੁਣ ਲੈ ਮੇਰੀ ਧਿਆਨ ਨਾਲ, ਮਾਰ ਮਾਰ ਚਪੇੜਾ ਨਾ ਮੂੰਹ ਤੇਰਾ ਲਾਲ ਕਰ ਦੂੰ ਜੇ ਕੋਈ ਸੋਚਿਆ ਵੀ। ਨਾਲੇ ਸੋਚਣ ਲਈ ਨਾ ਦਿਮਾਗ ਚਾਹੀਦਾ ਹੁੰਦਾ। ਥਾਣੇ ਤੇਰਾ ਨਾਮ ਲਿਖਾਇਆ ਮੈਂ,
ਵੀਰੇ ਮੈਂ ਤਾਂ ਕੁਛ ਕੀਤਾ ਹੀ ਨਹੀਂ, ਨਾਮ ਕਿਉਂ ਲਿਖਾਇਆ ਤੁਸੀਂ?
ਮੈਂ ਉੱਥੇ ਲਿਖਾ ਕੇ ਆਇਆ ਛੁੱਟੀਆਂ ਬਹੁਤ ਕਰਦਾ।
ਵੀਰੇ ਮੈਂ ਨਹੀਂ ਛੁੱਟੀ ਕਰੂੰਗਾ ਹੁਣ।
ਜੇ ਤੂੰ ਹੁਣ ਛੁੱਟੀ ਕੀਤੀ ਨਾ, ਤੈਨੂੰ ਥਾਣੇ ਵਾਲੇ ਇੱਥੇ ਲੈ ਕੇ ਆਉਣਗੇ ਦੁਕਾਨ ਤੇ।
ਨਹੀਂ ਨਹੀਂ ਵੀਰੇ, ਮੈਂ ਆਪੇ ਆ ਜਾਇਆ ਕਰੂੰ, ਮੈਂ ਛੁੱਟੀ ਨਹੀਂ ਕਰਦਾ।
ਨਾਲੇ ਲੇਟ ਵੀ ਨਹੀਂ ਆਉਣਾ।
ਹਾਂਜੀ, ਲੇਟ ਵੀ ਨਹੀਂ ਆਊਂਗਾ।
ਸਿਮਰਨ, ਕੱਲ੍ਹ ਤੋਂ ਜੇ ਲੇਟ ਆਇਆ ਨਾ, ਥਾਣੇ ਫੋਨ ਕਰਦੀ ਕਿ ਆਇਆ ਨਹੀਂ ਅਜੇ ਤੱਕ।
ਠੀਕ ਆ ਵੀਰੇ।
ਨਹੀਂ ਵੀਰੇ, ਮੈਂ ਆਊਂਗਾ, ਟਾਈਮ ਸਿਰ ਆਊਂਗਾ।
ਗੱਲ ਸੁਣ ਮੇਰੀ,
ਹਾਂਜੀ ਵੀਰੇ।
ਮੈਂ ਤੈਨੂੰ ਕਿੰਨੇ ਦਿਨਾਂ ਦਾ ਨੋਟ ਕਰਦਾ, ਤੂੰ ਉਹਨਾਂ ਤੋਂ ਕੰਮ ਕਰਾਉਣਾ ਨਾ, ਆਪ ਤੂੰ ਕੋਈ ਕੰਮ ਨਹੀਂ ਕਰਦਾ।
ਨਹੀਂ ਵੀਰੇ, ਹੁਣੇ ਸਮਾਨ ਸੈੱਟ ਕਰਕੇ ਹਟਿਆ ਵਾਂ।
ਚਪੇੜ ਹੁਣੇ ਖਾਣੀ ਕਿ ਬਾਅਦ ਚ ਖਾਣੀ ਹੈ?
ਵੀਰੇ ਆਹ ਦੇਖੋ।
ਚੱਲ ਉੱਧਰ ਸਫਾਈ ਕਰ, ਵੱਡਾ ਤੂੰ ਮੈਨੇਜਰ ਬਣਿਆ ਫਿਰਦਾ।
ਵੀਰੇ, ਮੈਂ ਨਹੀਂ ਕੁਛ ਕੀਤਾ, ਝੂਠ ਬੋਲਦੇ ਪਏ ਆ।